ਮੇਰਾ ਅਸੂਲ ਇਹ ਆ ਕਿ ਜ਼ਿੰਦਗੀ 'ਚ ਜਿਹੜੀ ਮੈਂ ਸਾਈ ਪਹਿਲੋਂ ਫੜੀ ਆ ਨਾ, ਉਹ ਤੋਂ ਮੈਂ ਮੁੱਕਰਦਾ ਨਹੀਂ ਆ। ਇਹ ਮੈਨੂੰ ਕਹਿੰਦੇ ਪੰਜ ਵੜ ਦੀ ਸਾਈ ਛੱਡ ਦੇ, ਸਾਡੇ ਪਿੰਡ ਖੇਡ ਲੈ। ਮੈਂ ਨਾ, ਮੈਂ ਕਿਹਾ ਪੰਜ ਵੜ ਦੀ ਸਾਈ ਪਹਿਲੋਂ ਆਈ ਆ ਮੈਨੂੰ, ਮੈਨੂੰ ਮਿਸਟੇਕ ਹੋ ਗਈ ਆ, ਮੈਂ ਤੁਹਾਡੇ ਪਿੰਡ ਨਹੀਂ ਖੇਡ ਸਕਦਾ। ਇਹਨਾਂ ਨੇ ਪਿਛਲੇ ਪਿਛਲੇ ਸਾਲ ਦੀ ਖੌਰ ਰੱਖੀ, ਮੈਨੂੰ ਨਹੀਂ ਪਤਾ ਕਿਹੜੀ ਗੱਲੋਂ ਰੱਖੀ ਹੈ, ਕਿਹੜੀ ਗੱਲੋਂ ਨਹੀਂ ਰੱਖੀ। ਤੇ ਉਹ ਮੈਨੂੰ ਵੀ ਪਤਾ ਜਿਹੜੇ ਬੰਦੇ ਇਦਾਂ ਕਰਦੇ ਆ, ਕਰ ਲੈਂਦੇ, ਇਦਾਂ ਕਰਨ ਨਾਲ ਕੀ ਹੋਣਾ। ਤੇ ਉਹ ਮੁੰਡਾ ਸਾਡਾ ਉੱਥੇ ਮਿਹਨਤ ਕਰਦਾ ਵਾ, ਉੱਥੇ ਉਹਨੂੰ ਉਂਗਲਾਂ ਦਿੰਦੇ ਆ ਏਕਮ ਨੂੰ, ਤੂੰ ਏਦਾਂ ਵਾ, ਤੂੰ ਏਦਾਂ ਵਾ। ਅੱਜ ਏਕਮ ਇਹਨਾਂ ਨੂੰ ਦਿਖਣ ਲੱਗ ਪਿਆ, ਉਦੋਂ ਛੋਟਾ ਸੀ ਜਦੋਂ, ਉਦੋਂ ਏਕਮ ਦਿਖਿਆ ਨਹੀਂ। ਜਾਣੀ ਕਿ ਏਕਮ ਨੂੰ ਉਂਗਲਾਂ ਦੇ ਦੇ ਕੇ ਤੋੜਨਾ ਚਾਹੁੰਦੇ ਆ। ਜਿੱਦਾਂ ਅੱਗੇ ਮੇਰੇ ਨਾਲ ਹੋਇਆ ਮੇਰੀ ਟੀਮ ਦੇ ਵਿੱਚ, ਉਦਾਂ ਹੀ ਕਰਨਾ ਚਾਹੁੰਦੇ ਆ। ਆਹ ਵਾ ਸਿਆਸਤਾਂ ਦੁਨੀਆ ਦੀਆਂ, ਤੇ ਵੇਖ ਲਓ ਕੀ ਕਰਨਾ ਚਾਹੁੰਦੇ। ਇਦਾਂ ਕੀ ਹੋ ਜਾਊਗਾ? ਇਦਾਂ ਸੁੱਟ ਲੋਗੇ? ਇਦਾਂ ਨਹੀਂ ਸੁੱਟਿਆ ਜਾਣਾ। ਜਿੰਨਾ ਚਿਰ ਉਹ ਮਾਲਕ ਨੇ ਬਾਹ ਫੜੀ ਹੁੰਦੀ ਹੈ ਨਾ, ਇਦਾਂ ਨਹੀਂ ਸੁੱਟਿਆ ਜਾਣਾ। ਤੇ ਉਹ ਜਿਹੜੀ ਰਿਕਾਰਡਿੰਗ ਪਈ ਹੈ ਨਾ, ਤੇ ਉਹਦੇ ਥੱਲੇ ਇਹੋ ਜਿਹੇ ਕਮੈਂਟ ਕਰਿਓ ਨਾ, ਯਾਦ ਰੱਖਿਓ ਮੇਰੇ।